ਦੇਖੋ, ਆ ਜਦੋਂ ਦੀ ਝਾੜੂ ਵਾਲੀ ਸਰਕਾਰ ਹੈ, ਇਹਨੇ ਸਾਰਾ ਕੁਛ ਹੀ ਪੰਜਾਬ ਦਾ ਤਬਾਹ ਕਰਤਾ। ਜਿਹੜੇ ਆਪਣਾ ਭਾਖੜਾ ਡੈਮ ਉੱਤੇ ਆਪਣਾ ਕੰਟਰੋਲ ਸੀ, ਆ ਵੀ ਸੈਂਟਰ ਨੂੰ ਦੇਤਾ। ਤੇ ਹੁਣ ਜਿਹੜਾ ਹੁਣ ਵੱਡਾ ਕੰਮ ਕਰ ਰਹੇ ਆ, ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ, ਜਿਹਦਾ ਕੋਈ ਪਹਿਲੇ ਲੈਣਾ ਦੇਣਾ ਸੀ, ਉਹਨੂੰ ਵੀ ਅਮੈਂਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ। ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ। ਜੋ ਪੰਜਾਬ ਦੀ ਤਾਕਤ ਸੀ, ਆਪਣਾ ਪਾਣੀ ਸੀ, ਇਸ ਜਿੰਨਾ ਦੇ ਆ ਇਹਨਾਂ ਨੇ ਤਾਂ ਸਾਰਾ ਕੁਝ ਹੀ ਦੇ ਦੇਣਾ ਹੈ, ਕੋਈ ਰਹਿਣਾ ਹੀ ਨਹੀਂ ਹੈ। ਮੈਂ ਤਾਂ ਸਟਰੋਂਗਲੀ ਕਹਿਣਾ ਚਾਹੁੰਦਾ, ਅਕਾਲੀ ਦਲ ਆ ਨਹੀਂ ਹੋਣ ਦਊਗਾ, ਇਹਦੀ ਲੜਾਈ ਲੜੋ।
Badal ਸਾਹਿਬ, ਜੇ ਗੱਲ ਕਰੀਏ ਏਡੀਜੀਪੀ ਦੀ ਹੱਤਿਆ ਨੂੰ ਕਿਵੇਂ ਦੇਖਦੇ ਹੋ
ਕੱਲ ਜਿੰਨੇ ਪੈਸੇ ਰਿਲੀਜ਼ ਕੀਤੇ ਗਏ ਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਦੁੱਖ ਦੀ ਗੱਲ ਹੈ।
ਜੋ ਹਰਿਆਣੇ ਵਿੱਚ?
ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ 'ਚ ਲਿਖਿਆ ਹੈ, ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੈ। ਹੁਣ ਏਡੀਜੀਪੀ ਹੋਏ, ਆਪਾਂ ਡੀਜੀਪੀ ਦੇ ਨਾਂ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਝ ਨਹੀਂ ਕਰ ਰਹੀ। ਇਹਦਾ ਮਤਲਬ ਕੀ ਹੈ? ਬਚਾਉਣਾ ਚਾਹੁੰਦੇ ਹੈ। ਇੱਕ ਐਡਾ ਸੀਨੀਅਰ ਅਫਸਰ ਨੇ ਫਰਸਟ੍ਰੇਸ਼ਨ ਹੋ ਕੇ, ਕਿਉਂਕਿ ਉਹਨਾਂ ਤੋਂ ਇੰਨਾ ਧੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ਏਡੀਜੀਪੀ ਲੈਵਲ ਦਾ ਬੰਦਾ ਸੁਸਾਈਡ ਕਰ ਸਕਦਾ ਹੈ ਤੇ ਉਹਨੂੰ ਇਨਸਾਫ ਨਹੀਂ ਮਿਲੂਗਾ ਤੇ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ?
Badal ਸਾਹਿਬ,
ਸੁਖਬੀਰ ਜੀ, ਤਰਨ ਤਾਰਨ ਜਿਹੜਾ ਤੁਹਾਡਾ ਉਮੀਦਵਾਰ ਹੈ, ਕਾਂਗਰਸ ਐਲੀਗੇਸ਼ਨ ਲਾ ਰਹੀ ਗੈਂਗਸਟਰ ਦੀ ਪਾਰਟੀ ਨੂੰ ਟਿਕਟ ਦੇ ਦਿੱਤੀ ਜਾਂਦੀ।
ਦੇਖੋ, ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਆ ਕਾਂਗਰਸ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਆ ਉਹ ਲੋਕ ਹੈ, ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਇਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਤੀ ਸੀ, ਉਹਨੂੰ ਇੰਨਾ ਦੁੱਖ ਆਇਆ ਸੀ। ਜੇ ਇਹਨੂੰ ਗੈਂਗਸਟਰ ਕਹਿੰਦੇ ਆ ਤੇ ਇਹਦਾ ਮਤਲਬ ਹੈ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ, ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ।
ਅੱਜ ਅਖਬਾਰਾਂ ਦੇ ਵਿੱਚ BBMB ਦੀ ਜਿਹੜੀ ਐਕਟ ਹੈ, ਉਹਨੂੰ ਅਮੈਂਡ ਜਿਹੜਾ ਕੀਤਾ ਜਾ ਰਿਹਾ, ਉਹ ਪੜ੍ਹ ਕੇ ਫਿਰ ਉਹੀ ਚੀਜ਼ਾਂ ਸਾਹਮਣੇ ਆਈਆਂ ਜਿਹੜੀ ਕੰਸਰਨ ਅਸੀਂ ਬੜੇ ਲੰਮੇ ਸਮੇਂ ਤੋਂ, ਪਿਛਲੇ ਕੁਝ ਸਮੇਂ ਤੋਂ ਲੋਕਾਂ ਸਾਹਮਣੇ ਰੱਖਦੇ ਰਹੇ ਹਾਂ। ਪੰਜਾਬ ਦੇ ਪਾਣੀਆਂ ਤੇ ਡਾਕਾ ਜਿਹੜਾ ਕਾਂਗਰਸ ਦੀਆਂ ਸਰਕਾਰਾਂ ਨੇ ਲਗਾਤਾਰ ਮਾਰਿਆ। ਹਿੰਦੁਸਤਾਨ ਦੇ ਵਿੱਚ ਇੱਕੋ ਉਦਾਹਰਣ ਹੈ ਜਿੱਥੇ ਕਿਸੇ ਸਟੇਟ ਦੀਆਂ ਕਨਸਟੀਟਿਊਸ਼ਨਲ ਪਾਵਰਸ ਨੂੰ, ਕਨਸਟੀਟਿਊਸ਼ਨਲ ਰਾਈਟਸ ਨੂੰ ਓਵਰਰਾਈਡ ਕਰਕੇ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਇਹੋ ਜਿਹੀਆਂ ਧਾਰਾਵਾਂ ਪਾਈਆਂ ਗਈਆਂ ਕਿ ਉਹਦਾ ਪਾਣੀ ਜਿਹੜਾ ਹੈ ਉਹ ਦੂਜੇ ਸੂਬਿਆਂ ਨੂੰ, ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਉਹਨਾਂ ਲੀਹਾਂ ਤੇ ਹੁਣ ਦੀ ਕੇਂਦਰ ਦੀ ਸਰਕਾਰ ਚੱਲ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਕੋਸ਼ਿਸ਼ਾਂ ਹੋ ਰਹੀਆਂ ਹੈ ਲਗਾਤਾਰ ਪੰਜਾਬ ਦਾ ਪਾਣੀ ਖੋਹਣ ਦੀਆਂ, ਪੰਜਾਬ ਦਾ ਜਿਹੜਾ ਕੰਟਰੋਲ ਹੈ ਉਹਨਾਂ ਦੇ ਪਾਣੀਆਂ ਤੇ ਜਿੰਨਾ ਕੁ ਵੀ ਰਹਿ ਗਿਆ ਉਹਨੂੰ ਵੀ ਡਾਇਲਿਊਟ ਕਰਨ ਤੇ। ਤੁਸੀਂ ਵੇਖੋ, BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਦੋ ਮੇਨ ਡੈਮ ਪੰਜਾਬ ਦੇ ਜਿਹੜੇ ਆ ਭਾਖੜਾ ਤੇ ਪੌਂਗ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਉਹਨੂੰ ਇੱਕ ਐਕਟ ਦੇ ਰਾਹੀਂ ਇੱਕ ਬੋਰਡ ਗਵਰਨ ਕਰਦਾ ਹੈ ਜਿਹਦੇ 'ਚ ਇੱਕ ਹੋਲ ਟਾਈਮ ਚੇਅਰਮੈਨ ਤੇ ਦੋ permanent member, whole time members ਜਿਹਨੂੰ ਕਹਿੰਦੇ, ਇੱਕ ਪੰਜਾਬ ਤੋਂ ਇੱਕ ਹਰਿਆਣੇ ਤੋਂ ਆਉਂਦਾ।
ਪਿਛਲੇ ਸਮੇਂ 'ਚ ਰੂਲਸ ਇੰਨੇ ਸਟ੍ਰਿੰਜੈਂਟ ਕਰ ਦਿੱਤੇ ਗਏ ਕਿ ਜਿਹੜਾ ਮੈਂਬਰ ਇਰੀਗੇਸ਼ਨ ਹੈ, ਉਹ ਤਾਂ ਪੰਜਾਬ 'ਚੋਂ ਅਪਾਇੰਟ ਹੀ ਨਹੀਂ ਹੋ ਸਕਦਾ। ਉਹ ਇਸ ਕਰਕੇ ਕੀਤੇ ਗਏ ਕਿ ਪੰਜਾਬ ਦੇ ਨਾਲ ਪਾਣੀਆਂ ਵੇਲੇ ਵੰਡ ਵੇਲੇ ਧੱਕਾ ਕਰਨਾ ਹੁੰਦਾ ਇਹਨਾਂ ਨੇ। ਫਿਰ CISF ਲਾ ਕੇ ਡੈਮ ਦਾ ਕੰਟਰੋਲ ਆਪਦੇ ਕੋਲ ਕੀਤਾ ਗਿਆ। ਹੁਣ ਯੂਨੀਅਨ ਪਾਵਰ ਮਿਨਿਸਟਰੀ ਨੇ ਨਵੀਆਂ ਅਮੈਂਡਮੈਂਟ ਸੁਜੈਸਟ ਕੀਤੀਆਂ। ਤੁਸੀਂ ਵੇਖੋ, ਦੋ ਪਰਪਸ ਹੈ ਡੈਮ ਦੇ, ਇਰੀਗੇਸ਼ਨ ਤੇ ਪਾਵਰ। ਇਰੀਗੇਸ਼ਨ ਦੇ ਵਿੱਚ ਪਹਿਲਾਂ ਆਪਾਂ ਨੂੰ ਇਹਨਾਂ ਨੇ ਲਾਂਭੇ ਕਰਤਾ ਕੰਟਰੋਲ ਤੋਂ। ਹੁਣ ਪਾਵਰ ਦੇ ਵਿੱਚ ਵੀ ਆਹ ਚਿੱਠੀ ਹੈ government of India the, union power ministry ਦੀ, ਜਿਹਦੇ 'ਚ ਉਹਨਾਂ ਨੇ ਪ੍ਰਪੋਜ਼ ਕੀਤਾ ਹੈ, ਇੱਕ ਬੜੀ ਅਹਿਮ ਅਮੈਂਡਮੈਂਟ ਪ੍ਰਪੋਜ਼ ਕੀਤੀ ਹੈ। ਹੁਣ ਤੱਕ ਡੈਮ ਦੀ ਕੰਟਰੋਲ ਵਾਸਤੇ ਇੱਕ ਹੋਲ ਟਾਈਮ ਡਾਇਰੈਕਟਰ ਤੇ ਦੋ ਪਰਮਨੈਂਟ ਮੈਂਬਰਸ ਜਾਂ ਹੋਲ ਟਾਈਮ ਮੈਂਬਰਸ ਬਣਦੇ ਸੀ ਪੰਜਾਬ ਤੇ ਹਰਿਆਣਾ ਚੋਂ। ਹੁਣ ਇਹਨਾਂ ਨੇ ਪ੍ਰਪੋਜ਼ ਕਰਤਾ whole time chairperson and four whole time members, one each from the states of Punjab, Haryana, Rajasthan and Himachal Pradesh, to be appointed by the central government. ਸੋ ਹੁਣ ਮੈਂਬਰ ਦੋ ਤੋਂ ਵਧਾ ਕੇ ਚਾਰ ਕਰਨਾ, ਇਹਦਾ ਕਾਰਨ ਕੀ ਹੈ? ਤੁਹਾਨੂੰ ਇਹ ਸਮਝਣ ਦੀ ਲੋੜ ਹੈ ਕਿ ਡੈਮ ਦੇ ਜਦੋਂ ਵੀ ਕੋਈ ਕ੍ਰਿਟੀਕਲ ਡਿਸੀਜਨਸ ਲੈਣੇ ਹੁੰਦੇ ਆ, ਕੋਈ ਇੰਪੋਰਟੈਂਟ ਡਿਸੀਜਨਸ ਲੈਣੇ ਹੁੰਦੇ ਆ, ਕੋਈ ਪਾਣੀਆਂ ਦੀ ਵੰਡ ਨੂੰ ਲੈ ਕੇ ਡਿਸਪਿਊਟ ਪੈਦਾ ਹੁੰਦਾ ਹੈ, ਜਿਵੇਂ ਪਿੱਛੇ ਜੇ ਪੰਜਾਬ ਤੇ ਹਰਿਆਣਾ ਦਾ ਪੈਦਾ ਹੋਇਆ, ਜਾਂ ਬਿਜਲੀ ਦੀ ਵੰਡ ਨੂੰ ਲੈ ਕੇ ਕੋਈ ਡਿਸਪਿਊਟ ਪੈਦਾ ਹੁੰਦਾ, ਉਦੋਂ ਫਿਰ ਬੋਰਡ ਦੇ ਡਿਸੀਜਨਸ ਮੈਜੋਰਿਟੀ ਨਾਲ ਲਿੱਤੇ ਜਾਂਦੇ ਆ। ਹੁਣ ਤੱਕ ਪੰਜਾਬ ਤੇ ਹਰਿਆਣਾ ਦਾ ਇੱਕ ਇੱਕ ਮੈਂਬਰ ਸੀ, ਇੱਕ ਸੈਂਟਰਲ ਗਵਰਨਮੈਂਟ ਦਾ ਨੁਮਾਇੰਦਾ ਸੀ। ਦੋ ਹੋਰ ਮੈਂਬਰ ਵਿੱਚ ਪਾ ਕੇ, ਇੱਕ ਰਾਜਸਥਾਨ ਦਾ, ਇੱਕ ਹਿਮਾਚਲ ਦਾ, ਪੰਜਾਬ ਦੇ ਖਿਲਾਫ ਇੱਕ ਬਹੁਤ ਤਕੜਾ ਗਰੁੱਪ ਬਣਾਇਆ ਗਿਆ, ਜਿਹਦੇ 'ਚ ਹਰਿਆਣਾ, ਰਾਜਸਥਾਨ, ਹਿਮਾਚਲ ਤੇ ਕੇਂਦਰ, ਚਾਰ ਮੈਂਬਰ। ਜਦੋਂ ਕੇਂਦਰ ਦੀ ਸਰਕਾਰ ਨੂੰ ਲੋੜ ਪਈ ਪੰਜਾਬ ਦੇ ਖਿਲਾਫ ਵਰਤਣ ਵਾਸਤੇ, ਪੰਜਾਬ ਦੇ ਇੰਟਰਸਟਸ ਦੇ ਖਿਲਾਫ ਵਰਤਣ ਵਾਸਤੇ, 4:1 ਹੋ ਜਾਣਾ। ਫਿਰ ਜਦੋਂ ਡਿਸੀਜਨਸ ਐਡੀ ਮੈਜੋਰਿਟੀ ਨਾਲ ਲਿੱਤੇ ਗਏ, ਕੋਰਟਾਂ ਦੇ ਵਿੱਚ ਵੀ ਫਿਰ ਬਾਂਹ ਫੜਨੀ ਕੋਰਟਾਂ ਵੱਲੋਂ ਬੜੀ ਔਖੀ ਹੋ ਜਾਂਦੀ ਹੈ। ਸੋ ਇਹ ਸਮਝਣ ਦੀ ਲੋੜ ਹੈ। ਪਰ ਇੱਥੇ ਇੱਕ ਚੀਜ਼ ਹੋਰ ਸਮਝਣ ਦੀ ਲੋੜ ਹੈ, ਇਹ ਹਿੰਮਤ ਕਿਉਂ ਪੈ ਰਹੀ ਹੈ ਕੇਂਦਰ ਸਰਕਾਰ ਦੀ ਇਹ ਸਭ ਕੁਝ ਕਰਨ ਦੀ? ਇਹ ਇਸ ਕਰਕੇ ਪੈ ਰਹੀ ਹੈ ਕਿ ਪੰਜਾਬ ਦੀ ਸਰਕਾਰ ਰਲੀ ਹੋਈ ਹੈ, ਹਮ ਬਿਸਤਰ ਹੋ ਗਏ ਇਹ ਦੋਨੋਂ, ਸਿਵੀਅਰਲੀ ਕੰਪਰੋਮਾਈਜ਼ਡ ਹੈ ਪੰਜਾਬ ਦੀ ਸਰਕਾਰ। ਕਿਉਂ ਨਹੀਂ ਪੰਜਾਬ ਦੇ ਇਸ਼ੂਜ਼ ਨੂੰ ਡਿਫੈਂਡ ਕਰ ਸਕ ਰਹੇ ਚੱਜ ਨਾਲ? ਕਿਉਂਕਿ ਇਹਨਾਂ ਦੀਆਂ ਸਾਰੀਆਂ ਕਮੀਆਂ ਪੇਸ਼ੀਆਂ, ਇਹਨਾਂ ਦੀਆਂ ਚੋਰੀਆਂ ਠੱਗੀਆਂ, ਇਹਨਾਂ ਦੀ ਲੁੱਟ ਦੀਆਂ ਕਹਾਣੀਆਂ ਸਾਰੀਆਂ ਕੇਂਦਰ ਦੀ ਸਰਕਾਰ ਕੋਲ ਹੈ। ਮੈਂ ਇੱਕ ਉਦਾਹਰਨ ਤੁਹਾਨੂੰ ਦਿੰਦਾ। ਐਕਸਾਈਜ਼ ਪਾਲਿਸੀ ਦਾ ਬੜਾ ਰੌਲਾ ਪਿਆ ਸੀ, ਦੇਸ਼ ਦੀ ਪਾਰਲੀਮੈਂਟ 'ਚ ਵੀ ਮੁੱਦਾ ਉੱਠਿਆ ਸੀ। ਹਜ਼ਾਰਾਂ ਕਰੋੜ ਦੀ ਠੱਗੀ ਇਹਨਾਂ ਨੇ ਲੁੱਟ ਕੀਤੀ ਪੰਜਾਬ ਦੇ ਨਾਲ, ਪੰਜਾਬ ਦੀ ਸਰਕਾਰ ਨੇ ਐਕਸਾਈਜ਼ ਪਾਲਿਸੀ ਦਿੱਲੀ ਵਾਲੀ ਕਾਪੀ ਕਰਕੇ।
ਉਹੀ ਪਾਲਿਸੀ, ਉਹੀ ਬੰਦੇ ਬਣਾਉਣ ਵਾਲੇ, ਉਹੀ ਬੈਨੀਫੀਸ਼ੀਅਰੀਜ਼, ਸੇਮ ਜਿਵੇਂ ਦਿੱਲੀ 'ਚ ਹੈ। ਤੇ ਦਿੱਲੀ ਦੇ ਵਿੱਚ ਤਾਂ ਪਰਚੇ ਹੋ ਕੇ ਉਹ ਅੰਦਰ ਵੀ 2-2 ਸਾਲ ਲਾ ਆਏ ਤੇ ਪੰਜਾਬ ਦੇ ਵਿੱਚ ਉਹਦੇ ਤੇ ਕੋਈ ਐਕਸ਼ਨ ਨਹੀਂ ਹੁੰਦਾ। ਇਸ ਦੇ ਬਾਵਜੂਦ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਦੇ ਕਹਿਣ ਤੇ ਉੱਥੇ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਸੀ ਇਸ ਮਸਲੇ ਤੇ। ਸੋ ਮੈਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਪਾਣੀਆਂ ਤੇ, ਪੰਜਾਬ ਦੇ ਡੈਮਾਂ ਤੇ, ਪੰਜਾਬ ਦੀ ਪਾਵਰ ਜਨਰੇਸ਼ਨ ਤੇ ਟੋਟਲ ਕੇਂਦਰ ਦਾ ਕੰਟਰੋਲ ਕਰਨਾ ਚਾਹੁੰਦੀ ਹੈ, ਜਿਹਨੂੰ ਕਿਸੇ ਕੀਮਤ ਤੇ ਨਹੀਂ ਹੋਣ ਦਿੱਤਾ ਜਾਊਗਾ। ਚਾਹੇ ਸਰਕਾਰ 'ਚ ਅੱਜ ਨਾ ਹੋਈਏ, ਪਰ ਪੰਜਾਬ ਦੀ ਲੜਾਈ ਡਟਵੇਂ ਤਰੀਕੇ ਨਾਲ ਲੜਾਂਗੇ, ਚਾਹੇ ਉਹ ਲੋਕਾਂ 'ਚ ਲੈ ਕੇ ਜਾਣੀ ਪਵੇ, ਚਾਹੇ ਕੋਰਟਾਂ ਕਚਹਿਰੀਆਂ ਦੇ ਵਿੱਚ ਲੜਨੀ ਪਵੇ। ਸੋ ਮੈਂ ਇਹ ਸੁਚੇਤ ਕਰਨਾ ਚਾਹੁੰਦਾ, ਕੇਂਦਰ ਦੀ ਸਰਕਾਰ ਨੂੰ ਵੀ ਸੁਚੇਤ ਕਰਨਾ ਚਾਹੁੰਦਾ ਤੇ ਸੂਬੇ ਦੀ ਸਰਕਾਰ ਨੂੰ ਵੀ ਸੁਚੇਤ ਕਰਨਾ ਚਾਹੁੰਦਾ ਕਿ ਪੰਜਾਬ ਦੀ ਲਾਈਫ ਲਾਈਨ ਹੈ ਪੰਜਾਬ ਦੇ ਡੈਮ, ਪੰਜਾਬ ਦਾ ਪਾਣੀ, ਤੇ ਜੇ ਇਹਦੇ ਨਾਲ ਕਿਤੇ ਨਾ ਕਿਤੇ ਕੋਈ ਖਿਲਵਾੜ ਜਾਂ ਕੰਪਰੋਮਾਈਜ਼ ਕੀਤਾ ਗਿਆ, ਜੋ ਹਾਲਾਤ ਬਣਨਗੇ ਫਿਰ ਇਹ ਖੁਦ ਜ਼ਿੰਮੇਵਾਰ ਹੋਣਗੇ।
ਦੇਖੋ, ਇਹ ਤਾਂ ਅੱਜ ਕੱਲ ਹਰ ਬੰਦੇ ਦੀ ਆਪਣੀ ਮਰਜ਼ੀ ਹੈਗੀ ਹੈ ਕਿ ਉਹ ਕਿਸੇ ਵੀ ਪਾਰਟੀ ਦੇ ਵਿੱਚ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਇਸ ਟਾਈਮ ਪਾਰਟੀਆਂ ਦਾ ਅਖਾੜਾ ਬਣਿਆ ਪਿਆ। ਔਰ ਮੈਂ ਸਮਝਦਾ ਕਿ ਜਿਹੜੀ ਚੀਜ਼ ਹੋਣੀ ਚਾਹੀਦੀ ਸੀ, ਜਿੱਥੇ ਪਾਰਟੀ ਕੇਡਰ ਬੇਸਡ ਪਾਰਟੀਆਂ ਹੋਇਆ ਕਰਦੀਆਂ, ਜਿੱਥੇ ਇੱਕ ਪਾਰਟੀ ਦਾ ਕਲਚਰ ਹੋਇਆ ਕਰਦਾ, ਉਸ ਦੇ ਜਿਹੜੇ ਹੈਗੇ ਨਾਰਮਸ ਹੋਇਆ ਕਰਦੇ ਆ, ਮੈਨੂੰ ਲੱਗਦਾ ਹਰ ਵਿਅਕਤੀ ਜਿਹੜਾ ਇਸ ਤਰ੍ਹਾਂ ਕੋਈ ਕਦੇ ਕਿਸੇ ਰਾਤ ਨੂੰ ਹੋਰ ਪਾਰਟੀ 'ਚ ਹੈ, ਸਵੇਰੇ ਕਿਸੇ ਹੋਰ 'ਚ ਹੈ, ਪਰਸੋਂ ਨੂੰ ਕਿਸੇ ਹੋਰ ਦੇ ਵਿੱਚ ਹੈ। ਮੈਨੂੰ ਲੱਗਦਾ ਕਿ ਉਹ ਇਹ ਆਪਣਾ ਹੀ ਨਹੀਂ, ਮੈਨੂੰ ਇਹ ਲੱਗਦਾ ਕਿ ਜਨਤਾ ਨੂੰ ਵੀ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਪਬਲਿਕ ਹੈ ਜਿਹੜੀ, ਉਹ ਕਿਸੇ ਦੀ ਵਿਕੀ ਵੀ ਨਹੀਂ ਹੈਗੀ। ਅੱਜ ਝਾਤੀ ਇਹ ਮਾਰਨੀ ਚਾਹੀਦੀ ਹੈਗੀ ਆ ਕਿ ਪੰਜਾਬ ਦੇ ਵਿੱਚ ਕਿੰਨੇ ਲੋਕ ਲੀਡਰ ਹੈਗੇ ਆ। ਪੰਜਾਬ ਦੇ ਵਿੱਚ ਲੋਕ ਲੀਡਰ ਆਪ ਤਾਂ ਕੋਈ ਹੈ ਨਹੀਂ, ਜਿਹੜੇ ਜਿੱਤਦੇ ਆ ਉਹ ਪਾਰਟੀਆਂ ਦੇ ਵਿੱਚ, ਜਿਵੇਂ ਪਿਛਲੀ ਵਾਰ ਆਮ ਆਦਮੀ ਪਾਰਟੀ, ਉਹ ਚਾਹੇ ਜਿਹਨੂੰ ਮਰਜ਼ੀ ਉਹਨਾਂ ਨੇ ਟਿਕਟ ਦੇਤੀ, ਚਾਹੇ ਛੋਟੇ ਨੂੰ ਦੇਤੀ, ਚਾਹੇ ਵੱਡੇ ਨੂੰ ਦੇਤੀ, ਹਰ ਵਿਅਕਤੀ ਹੈ ਜਿਹੜਾ ਉਸ ਸਮੁੰਦਰ ਦੇ ਵਿੱਚ ਜਿਹੜਾ ਹੈਗਾ ਪਾਰ ਕਰ ਗਿਆ। ਪਰ ਹੁਣ ਜਿਹੜਾ ਹੈਗਾ ਲੋਕਾਂ ਨੇ ਇਹ ਗੱਲ ਸੋਚਣੀ ਸ਼ੁਰੂ ਕਰਤੀ ਕਿ ਚੰਗੇ ਬੰਦੇ ਔਰ ਚੰਗੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਡਾਪਟ ਕਰਿਆ ਜਾਵੇ। ਪਿਛਲੇ ਦਿਨਾਂ ਦੇ ਵਿੱਚ ਜਿਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਸਾਬਤ ਕੀਤਾ ਕਿ ਆ ਜਿਹੜਾ ਹੜ੍ਹਾਂ ਦੇ ਮੌਕੇ ਦੇ ਉੱਤੇ ਜਿਸ ਤਰ੍ਹਾਂ ਉਹਨਾਂ ਨੇ ਸੇਵਾ ਕੀਤੀ ਹੈ ਲੋਕਾਂ ਦੀ, ਉਸ ਤੋਂ ਜਿਹੜਾ ਹੈਗਾ ਸਮਝ ਆ ਚੁੱਕੀ ਹੈ ਲੋਕਾਂ ਨੂੰ। ਪਰ ਇਹ ਜਿਹੜੀ ਸਰਦਾਰ ਆਪਣੇ ਜਗਦੀਪ ਸਿੰਘ ਚੀਮਾ ਦੀ ਗੱਲ ਹੈਗੀ ਆ, ਉਹਨਾਂ ਨੂੰ ਵੀ ਇਹ ਗੱਲਾਂ ਦੇ ਉੱਤੋਂ ਪਹਿਲਾਂ ਵਿਚਾਰ ਕਰਨਾ ਚਾਹੀਦਾ ਸੀ, ਕਿਉਂਕਿ ਜੋ ਪਾਰਟੀ ਇੰਨੇ ਕੱਲ੍ਹ ਉਹ ਬੜੇ ਫਖਰ ਨਾਲ ਕਹਿ ਰਹੇ ਹੈ ਕਿ ਚਾਰ ਪੁਸ਼ਤਾਂ ਤੋਂ ਅਸੀਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੈਗੇ ਆ, ਤੇ ਹੁਣ ਵੀ ਉਹਨਾਂ ਨੂੰ ਇਹ ਵਿਚਾਰ ਕਰ ਲੈਣਾ ਚਾਹੀਦਾ ਸੀ। ਮੈਨੂੰ ਨਹੀਂ ਲੱਗਦਾ ਕੋਈ ਉਹਨਾਂ ਦਾ ਬਹੁਤ ਵਧੀਆ ਫੈਸਲਾ।
ਉਹਨਾਂ ਨੇ ਐਲੀਗੇਸ਼ਨ ਲਾਏ ਕਿ ਪਾਰਟੀ 'ਚ ਉਹਨਾਂ ਨੇ ਅਸਤੀਫਾ ਦਿੱਤਾ, ਲੇਕਿਨ ਜਗਦੀਪ ਚੀਮਾ ਸਾਹਿਬ ਦਾ ਬਿਆਨ ਸੀ ਕਿ ਉਹਨਾਂ ਨੂੰ ਕੱਢਿਆ ਗਿਆ ਹੈ। ਇਹਦੇ ਬਾਰੇ?
ਦੇਖੋ, ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਉਣ ਵਾਲੀ ਗੱਲ ਕੀਤੀ ਹੈ, ਮੈਂ ਨਹੀਂ ਇਹ ਸਮਝਦਾ ਹੈਗਾ। ਦੇਖੋ, ਜਿਸ ਦਿਨ ਉਹਨਾਂ ਨੇ ਅਸਤੀਫਾ ਦਿੱਤਾ ਹੈਗਾ ਜਾਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਦੋਵੇਂ ਇੱਕੋ ਗੱਲਾਂ ਹੈਗੀਆਂ। ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਥੇ ਸਟੂਡੈਂਟਸ ਯੂਨੀਅਨਸ ਦੇ ਜਿਹੜੇ ਬੱਚੇ ਸੀ, ਸਟੂਡੈਂਟ ਸੀ, ਉਹਨਾਂ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ SOI ਦੇ ਜਾਂ ਯੂਥ ਵਿੰਗਾਂ ਦੇ ਲਾਇਆ ਹੈਗਾ। ਤੇ ਇੱਕ ਦਿਨ ਪਹਿਲਾਂ ਤੱਕ ਅਕਾਲੀ ਦਲ ਬਿਲਕੁਲ ਸਾਰਾ ਕੁਝ ਠੀਕ ਸੀ। ਇੱਕ ਰਾਤ ਦੇ ਵਿੱਚ ਕੀ ਜਿਹੜੀ ਹੈਗਾ ਭਾਣਾ ਵਾਪਰਿਆ, ਉਹ ਮੈਨੂੰ ਸਮਝ ਨਹੀਂ ਆਇਆ। ਔਰ ਉਹ ਜਿਹੜਾ ਭਾਂਡਾ ਭੰਨਦੇ ਹੈਗੇ ਆ ਕਿ ਮੈਂ ਮੈਸੇਜ ਕੀਤਾ ਸੀ, ਮੇਰੇ ਨਾਲ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ। ਦੇਖੋ, ਇਹ ਪਾਰਟੀ ਦੇ ਵਿੱਚ ਹੈਗੇ ਆ, ਪਾਰਟੀ ਜਿਹੜੀ ਹੈਗੀ ਆ ਬਰਾਬਰ ਦੀਆਂ ਧਿਰਾਂ ਹੋਇਆ ਕਰਦੀ ਆ। ਇਹਨਾਂ ਨੂੰ ਚਾਹੀਦਾ ਸੀ ਕਿ ਉਹ ਗੱਲ ਕਰਦੇ ਜਾਂ ਟਾਈਮ ਲੈ ਕੇ ਕਹਿੰਦੇ ਵੀ ਮੇਰੀ ਗੱਲ ਸੁਣੋ, ਮੈਨੂੰ ਆਹ ਪਾਰਟੀ ਦੇ ਵਿੱਚ ਪ੍ਰੋਬਲਮ ਹੈਗੀ ਆ। ਇਹ ਪਾਰਟੀ ਦੇ ਸਿਰ ਤੇ ਭਾਂਡਾ ਭੰਨ ਦੇਣਾ, ਇਹ ਮੈਨੂੰ ਲੱਗਦਾ ਕੋਈ ਬਹੁਤੀ ਸਮਝਦਾਰੀ ਵਾਲੀ ਗੱਲ ਨਹੀਂ ਹੈਗੀ। ਪਾਰਟੀ ਤਾਂ ਇੱਕ ਜਹਾਜ਼ ਹੈ, ਜਹਾਜ਼ ਦੇ ਵਿੱਚੋਂ ਜਿੰਨੀਆਂ ਮਰਜ਼ੀ ਸਵਾਰੀਆਂ ਉਤਰ ਜਾਣ, ਜਿੰਨੀਆਂ ਮਰਜ਼ੀ ਚੜ੍ਹ ਜਾਣ, ਉਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਪਿਆ ਕਰਦਾ। ਇੱਕ ਮੈਂ ਗੱਲ ਜ਼ਰੂਰ ਇਹਦੇ ਵਿੱਚ ਕਹਿਣੀ ਚਾਹੁੰਦਾ ਹੈਗਾ, ਤੇ ਜਦੋਂ ਪਿਛਲੇ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੈਗਾ ਕਿ ਕਾਂਗਰਸ ਦੇ CM captain Amarinder Singh ਉਤਰ ਕੇ ਜਿਹੜਾ ਹੈਗਾ ਬੀਜੇਪੀ ਦੇ ਵਿੱਚ ਚਲੇ ਗਏ। ਕਿਹੜਾ ਬੀਜੇਪੀ ਦੇ ਵਿੱਚ ਬਹੁਤ ਚਾਰ ਚੰਦ ਉਹਨਾਂ ਨੇ ਜਾ ਕੇ ਲਾਤੇ, ਉਹ ਕੋਈ ਫਰਕ ਨਹੀਂ ਪਿਆ ਹੈਗਾ। ਜਿੱਥੇ ਬਾਕੀ ਤੁਰੇ ਫਿਰਦੇ ਆ, ਉੱਥੇ ਜਿਹੜੇ ਹੈਗੇ ਕੈਪਟਨ ਅਮਰਿੰਦਰ ਸਿੰਘ ਤੁਰੇ ਫਿਰਦੇ ਹੈਗੇ ਆ। ਉਸੇ ਤਰੀਕੇ ਦੇ ਨਾਲ ਹੋਰ ਵੀ ਬਹੁਤ ਸਾਰੇ ਲੀਡਰ, ਚਾਹੇ ਰਾਣਾ ਸੋਢੀ ਦੀ ਗੱਲ ਕਰ ਲਈਏ, ਕੇਵਲ ਸਿੰਘ ਢਿੱਲੋਂ ਦੀ ਗੱਲ ਕਰ ਲਈਏ, ਵੱਡੇ ਵੱਡੇ ਚਿਹਰੇ ਜਿਹੜੇ ਉੱਧਰ ਗਏ, ਜਾਖੜ ਸਾਹਿਬ ਦੀ ਗੱਲ ਕਰ ਲਈਏ, ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਗਏ, ਉਹਨਾਂ ਦੀ ਜਿਹੜੀ ਵੱਟੀ ਤਿਆਰ ਰਹੀ ਹੈ। ਜਾਖੜ ਸਾਹਿਬ ਦੇ ਬਰਾਬਰ ਉਹਨਾਂ ਨੇ ਪੈਰਲਲ ਜਿਹੜਾ ਹੈਗਾ ਸੰਘ ਦਾ ਇੱਕ ਜਿਹੜਾ ਹੈਗਾ ਪ੍ਰਧਾਨ ਕਰਕੇ ਉਹਨਾਂ ਨੇ ਲਾ।